ਮਹਾਰਾਜ ਦੇ ਬਾਬਾ ਦੀਪ ਸਿੰਘ ਦੀ ਕਿਰਪਾ ਸਦਕਾ ਸਾਰਾ ਹੈਗਾ। ਸੱਚੇ ਦਿਲੋਂ ਉੱਥੇ ਆਓ, ਸਾਰਾ ਕੁਝ ਮਿਲਦਾ।
ਅਸੀਂ ਹੱਥਾਂ ਤੇ ਸਰੋਂ ਜਮਾਈ ਆ। ਮੇਰੇ ਪਤੀ ਦੀ ਲੱਤ ਟੁੱਟੀ ਸੀ ਤੇ ਪਲੇਟਾਂ ਜਿਹੜੀਆਂ ਖਿੱਲਰ ਗਈਆਂ ਸੀ। ਆਪਾਂ ਗੁਰੂ ਘਰ ਦਾ ਜੋਤ ਦਾ ਘਿਓ ਲਾਉਂਦੇ ਹਾਂ। ਜੋਤ ਦਾ ਘਿਓ ਲਾ ਕੇ ਆਪਾਂ ਜਦੋਂ ਐਕਸਰਾ ਕਰਾਇਆ ਤੇ ਜਿਹੜੀਆਂ ਸੀ ਨਾ ਪੱਤਰੀਆਂ, ਉਹ ਫਿਰ ਆਪਣੀ ਜਗ੍ਹਾ ਤੇ ਆ ਗਿਆ।
ਸਾਰੀ ਸੰਗਤ ਦੇ ਸਹਿਯੋਗ ਵੱਲੋਂ ਇਹ ਸਾਰੀ ਸੇਵਾ ਲੱਗ ਰਹੀ। ਹਰ ਹਫਤੇ ਅਸੀਂ ਸੰਗਤ ਦੇ ਸਹਿਯੋਗ ਦੇ ਨਾਲ ਲੰਗਰ ਲਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Great Punjab TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸੰਗਤ ਜੀ, ਅੱਜ ਮੈਂ ਪਹੁੰਚੀ ਹਾਂ ਅੰਮ੍ਰਿਤਸਰ ਦੇ ਗੁਰਦੁਆਰਾ ਸ਼ਹੀਦਗੰਜ ਸਾਹਿਬ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਹਰ ਐਤਵਾਰ ਚੁਪਹਿਰਾ ਸਾਹਿਬ ਕੱਟਣ ਲਈ ਇੱਥੇ ਨਤਮਸਤਕ ਹੁੰਦੀ ਹੈ। ਮੇਰੇ ਆਸ-ਪਾਸ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਦੇ ਵਿੱਚ ਅਥਾਹ ਜਿਹੜੀ ਸ਼ਰਧਾ ਉਹ ਦੇਖਣ ਨੂੰ ਮਿਲ ਰਹੀ ਹੈ। ਲੱਖਾਂ ਤਾਦਾਦ ਦੀ ਜਿਹੜੀ ਮਾਤਰਾ ਵਿੱਚ ਇੱਥੇ ਜਿਹੜੀ ਸੰਗਤ ਹੈ ਉਹ ਨਤਮਸਤਕ ਹੋਣ ਪਹੁੰਚਦੀ ਹੈ। ਮੇਰੇ ਆਸ-ਪਾਸ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਜਿਹੜੀ ਹੈ ਉਹ ਪਾਠ ਕਰ ਰਹੀ ਹੈ। ਸੰਗਤ ਵੱਲੋਂ ਇੱਥੇ ਸੇਵਾ ਕੀਤੀ ਜਾ ਰਹੀ ਹੈ। ਵੱਖ-ਵੱਖ ਤਰ੍ਹਾਂ ਦੀ ਜਿਹੜੀ ਸੇਵਾ ਹੈ ਉਹ ਸੰਗਤ ਵੱਲੋਂ ਕੀਤੀ ਜਾ ਰਹੀ ਹੈ। ਜੇ ਭਾਵੇਂ ਲੰਗਰ ਦੀ ਸੇਵਾ ਹੋਵੇ, ਸਾਫ਼ ਸਫਾਈ ਦੀ ਸੇਵਾ ਹੋਵੇ, ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਵਿੱਚ ਜਿਹੜੀ ਹੈ ਉਹ ਸੇਵਾ ਉਹ ਕੀਤੀ ਜਾ ਰਹੀ ਹੈ। ਮੇਰੇ ਨਾਲ ਵੀਰ ਨੇ, ਦੇਖੋ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਉਹ ਜੂਠੇ ਜਿਹੜੇ ਪੱਤਲ ਚੁੱਕਣ ਦੀ ਸੇਵਾ ਕਰ ਰਹੇ ਨੇ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Great Punjab TV ਤੇ। ਕਿੱਥੋਂ ਆਏ ਹੋ ਵੀਰ ਜੀ?
ਜੀ, ਮੈਂ ਲੋਕਲ ਹੀ ਆ
ਤੇ ਹਰ ਐਤਵਾਰ ਸੇਵਾ ਕਰਦੇ ਹੋ?
ਹਾਂਜੀ, ਬਾਬਾ ਜੀ ਦੀ ਕਿਰਪਾ ਨਾਲ ਆ ਰਹੇ ਜੀ।
ਕੀ ਤੁਹਾਡੀਆਂ ਮੁਰਾਦਾਂ ਇੱਥੇ ਕਿੰਨੀਆਂ ਪੂਰੀਆਂ ਹੋਈਆਂ?
ਜੀ, ਹਰ ਕੋਈ ਮੁਰਾਦ ਪੂਰੀ ਹੋ ਰਹੀ ਹੈ ਜੀ, ਹਰ ਇੱਕ ਦੀ ਹੋ ਰਹੀ ਹੈ ਤੇ ਮਾਲਕ ਦੀ ਕਿਰਪਾ ਨਾਲ ਹੋਣੀਆਂ ਵੀ ਹੈ ਅੱਗੇ ਵੀ। ਜਿੰਨੇ ਲੋਕੀ ਆਂਦੇ ਆ, ਸਾਰੇ ਆਪੋ ਆਪਣੀਆਂ ਆਸਾਂ ਲੈ ਕੇ ਆ ਰਹੇ ਆ ਤੇ ਬਾਬਾ ਦੀਪ ਸਿੰਘ ਜੀ ਉਹਨਾਂ ਦੀਆਂ ਆਸਾਂ ਪੂਰੀਆਂ ਕਰ ਰਹੇ ਆ। ਤੇ ਇੱਦਾਂ ਹੀ ਲੋਕੀ ਆਂਦੇ ਰਹਿਣ ਤੇ ਇੱਦਾਂ ਹੀ ਲੋਕੀ ਵਾਧਾ ਪਾਣ ਹਰ ਇੱਕ ਚੀਜ਼ 'ਚ। ਲੰਗਰ ਲੱਗੇ ਹੋਏ ਆ, ਮਹਾਰਾਜ ਦੇ ਸੇਵਾ ਕਰ ਰਹੇ ਆ, ਹਰ ਕੋਈ ਆਪੋ ਆਪਣੀ ਡਿਊਟੀ ਨਿਭਾ ਰਿਹਾ ਪੂਰੀ ਤਰ੍ਹਾਂ।
ਸੋ ਸੰਗਤ ਵੱਲੋਂ ਕਿਹਾ ਜਾਂਦਾ ਹੈ ਕਿ ਇੱਥੇ ਜਦੋਂ ਉਹ ਆਉਂਦੇ ਨੇ ਤਾਂ ਬਾਬਾ ਜੀ ਕੋਲੋਂ ਕਈ ਤਰ੍ਹਾਂ ਦੀਆਂ ਮੁਰਾਦਾਂ ਲੈ ਕੇ ਆਉਂਦੇ ਨੇ, ਜੋ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ। ਜਿਹੜੀ ਸੇਵਾ ਭਾਵਨਾ ਦੇ ਨਾਲ ਉਹਨਾਂ ਦੇ ਇੱਥੇ ਸੇਵਾ ਜਿਹੜੀ ਹੈ ਕੀਤੀ ਜਾਂਦੀ ਹੈ। ਦੇਖ ਸਕਦੇ ਹੋ ਕਿ ਹਰ ਪਾਸੇ ਜਿਹੜਾ ਗੁਰਦੁਆਰਾ ਸ਼ਹੀਦਗੰਜ ਸਾਹਿਬ ਸੰਗਤ ਜਿਹੜੀ ਨਤਮਸਤਕ ਹੁੰਦੀ ਹੈ। ਹਰ ਐਤਵਾਰ ਜਿਹੜਾ ਇੱਥੇ ਚੁਪਹਿਰਾ ਸਾਹਿਬ ਜਿਹੜਾ ਉਹ ਸੰਗਤ ਵੱਲੋਂ ਕੱਟਿਆ ਜਾਂਦਾ ਹੈ। ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਇੱਥੇ ਨਤਮਸਤਕ ਹੋਣ ਆਉਂਦੀਆਂ ਹਨ। ਜਲ ਦੀ ਸੇਵਾ, ਜੋੜਿਆਂ ਦੀ ਸੇਵਾ, ਜੂਠੇ ਬਰਤਨਾਂ ਦੀ ਸੇਵਾ, ਸੰਗਤ ਵੱਲੋਂ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਗਰਮੀ ਹੋਣ ਦੇ ਬਾਵਜੂਦ ਵੀ ਜਿਹੜੀਆਂ ਸੰਗਤਾਂ ਨੇ ਇੱਥੇ ਬੈਠ ਕੇ, ਬਾਬਾ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਇੱਥੇ ਜਿਹੜੀਆਂ ਨੇ ਪਾਠ ਜਿਹੜਾ ਉਹ ਕਰਦੀਆਂ ਨੇ। ਦੇਖ ਸਕਦੇ ਹੋ ਕਿ ਸੰਗਤ ਦੇ ਵੱਲੋਂ ਪੱਖਾ ਝੱਲਣ ਦੀ ਸੇਵਾ ਵੀ ਕੀਤੀ ਜਾ ਰਹੀ ਹੈ, ਤਾਂ ਜੋ ਜਿਹੜੀਆਂ ਸੰਗਤਾਂ ਇੱਥੇ ਬੈਠ ਕੇ ਚੁਪਹਿਰਾ ਸਾਹਿਬ ਕੱਟ ਰਹੀਆਂ ਨੇ, ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਪਰੇਸ਼ਾਨੀ ਜਿਹੜੀ ਹੈ ਉਹ ਨਾ ਹੋਵੇ। ਅਥਾਹ ਸ਼ਰਧਾ ਜਿਹੜੀ ਸੰਗਤ ਦੇ ਵਿੱਚ ਉਹ ਦੇਖਣ ਨੂੰ ਮਿਲ ਰਹੀ ਹੈ। ਇੱਥੇ ਹਰ ਐਤਵਾਰ ਇੱਥੇ ਜਿਹੜਾ ਹੈ ਗੁਰਦੁਆਰਾ ਸ਼ਹੀਦਗੰਜ ਸਾਹਿਬ, ਸ਼ਹੀਦਗੰਜ ਸਾਹਿਬ ਗੁਰਦੁਆਰਾ, ਇੱਥੇ ਜਿਹੜੀਆਂ ਸੰਗਤਾਂ ਨੇ ਉਹ ਚੁਪਹਿਰਾ ਸਾਹਿਬ ਕੱਟਣ ਲਈ ਆਉਂਦੀਆਂ ਨੇ। ਮੈਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ, ਜਿੱਥੇ ਸੰਗਤ ਵੱਲੋਂ ਹਰ ਐਤਵਾਰ ਦੀ ਤਰ੍ਹਾਂ ਜਿਹੜਾ ਚੁਪਹਿਰਾ ਸਾਹਿਬ ਹੈ ਉਹ ਕੱਟਿਆ ਜਾ ਰਿਹਾ ਹੈ। ਗੁਰਦੁਆਰਾ ਸ਼ਹੀਦਗੰਜ ਸਾਹਿਬ ਚੁਪਹਿਰਾ ਸਾਹਿਬ ਸੰਗਤ ਜਿਹੜੀਆਂ ਕੱਟਣ ਆਉਂਦੀਆਂ ਨੇ, ਉੱਥੇ ਹੀ ਦੂਸਰੇ ਪਾਸੇ ਸੰਗਤ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਮੇਰੇ ਨਾਲ ਮੌਜੂਦ ਨੇ। ਹਾਂਜੀ ਵੀਰ ਜੀ, ਕਿੱਥੋਂ ਆਏ ਹੋ?
ਅਸੀਂ ਲੋਕਲ ਅੰਮ੍ਰਿਤਸਰ ਦੇ ਹਾਂ ਜੀ, ਸੁਲਤਾਨਪੁਰ ਰੋਡ ਤੇ।
ਅੱਜ ਕੀ ਤੁਹਾਡੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ?
ਬਸ ਜੀ, ਇਹ ਖੁਸ਼ੀ ਦੇ ਤੌਰ ਤੇ ਬਸ ਸਾਰੀ ਸੰਗਤ ਦੇ ਸਹਿਯੋਗ ਵੱਲੋਂ ਇਹ ਸਾਰੀ ਸੇਵਾ ਲੱਗ ਰਹੀ। ਹਰ ਹਫਤੇ ਅਸੀਂ ਸੰਗਤ ਦੇ ਸਹਿਯੋਗ ਦੇ ਨਾਲ ਲੰਗਰ ਲਾਉਂਦੇ ਹਾਂ। ਵੱਧ ਚੜ੍ਹ ਕੇ ਸੰਗਤ ਸਾਡਾ ਸਾਥ ਦੇ ਰਹੀ ਹੈ। ਇਹ ਹੀ ਆਪਣਾ ਨਹੀਂ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਹੀ ਚੱਲ ਰਿਹਾ ਲੰਗਰ ਇਹ।
ਕੀ ਕਹਿਣਾ ਚਾਹੋਗੇ, ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਵਿੱਚ ਹਰ ਐਤਵਾਰ ਸੰਗਤ ਜਿਹੜੀ ਹੈ ਲੱਖਾਂ ਦੀ ਤਾਦਾਦ ਵਿੱਚ ਚੁਪਹਿਰਾ ਸਾਹਿਬ ਕੱਟਣ ਆਉਂਦੀ ਹੈ, ਮੁਰਾਦਾਂ ਲੋਕ ਜਿਹੜੀਆਂ ਸੰਗਤਾਂ ਦੀਆਂ ਉਹ ਪੂਰੀਆਂ ਹੁੰਦੀਆਂ ਨੇ, ਕੀ ਕਹਿਣਾ ਚਾਹੋਗੇ?
ਬਸ ਜੀ, ਇਹ ਮਹਾਰਾਜ ਬਾਬਾ ਦੀਪ ਸਿੰਘ ਦੀ ਕਿਰਪਾ ਸਦਕਾ ਸਾਰਾ ਹੈਗਾ। ਸੱਚੇ ਦਿਲੋਂ ਉੱਥੇ ਆਓ, ਸਾਰਾ ਕੁਝ ਮਿਲਦਾ, ਕੋਈ ਐਸੀ ਗੱਲ ਨਹੀਂ। ਅਸੀਂ ਹਰ ਐਤਵਾਰ ਉੱਥੇ ਆਉਂਦੇ ਹਾਂ। ਸੰਗਤ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ, ਸੇਵਾ 'ਚ ਹਿੱਸਾ ਸਹਿਯੋਗ ਪਾ ਰਹੀਆਂ ਨੇ। ਇਹ ਸਭ ਜਿੰਨਾ ਵੀ ਇਹ ਸਭ ਸੰਗਤ ਦੇ ਸਹਿਯੋਗ ਦੇ ਨਾਲ ਹੀ ਲੰਗਰ ਚੱਲ ਰਿਹਾ।
ਸੋ ਹੋਰ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਨੌਜਵਾਨ ਇਹੀ ਹੈ ਕਿ ਨਸ਼ੇ ਤੋਂ ਦੂਰ ਰਹਿਣ, ਵੱਧ ਚੜ੍ਹ ਕੇ ਸੇਵਾ ਕਰਨ, ਸਿੱਖੀ ਦੇ ਨਾਲ ਜੁੜਨ, ਸੰਗਤ ਦੇ ਨਾਲ ਜੁੜਨ, ਜਿੰਨਾ ਵੱਧ ਤੋਂ ਵੱਧ ਉਹ ਸੇਵਾ ਸਿਮਰਨ ਕਰਨ।
ਸੋ ਇਹ ਸੰਗਤ ਵੱਲੋਂ ਹੀ ਜਿਹੜਾ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ ਤੇ ਨਾਲ ਹੀ ਉਹਨਾਂ ਵੱਲੋਂ ਨੌਜਵਾਨਾਂ ਨੂੰ ਜਿਹੜਾ ਹੈ ਉਹ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਗੁਰੂ ਦੇ ਲੜ ਲੱਗੋ, ਸੇਵਾ ਭਾਵਨਾ ਦੇ ਨਾਲ ਗੁਰੂ ਦੀ ਜਿਹੜੀ ਸੇਵਾ ਕਰੋ। ਹਰ ਕੋਈ ਇੱਥੇ ਜਿਹੜਾ ਹੈ ਹਰ ਐਤਵਾਰ ਆਪਣੀਆਂ ਮੁਰਾਦਾਂ ਲੈ ਕੇ ਆਂਦਾ ਹੈ। ਮੇਰੇ ਨਾਲ ਹੋਰ ਵੀ ਸੰਗਤ ਮੌਜੂਦ ਹੈ। ਕਿੱਥੋਂ ਆਏ ਹੋ ਤੁਸੀਂ?
ਅਸੀਂ ਵੇਰਕੇ ਤੋਂ ਆਏ।
ਹਰ ਐਤਵਾਰ ਆਉਂਦੇ ਹੋ?
ਨਹੀਂ ਵੀ, ਹਰ ਐਤਵਾਰ ਨਹੀਂ ਆਇਆ ਜਾਂਦਾ ਭੀੜ ਕਰਕੇ, ਤੇ ਅੱਗੇ ਪਿੱਛੋਂ ਹੀ ਆਉਂਦੇ ਆ।
ਤੇ ਕੀ ਕਹਿਣਾ ਚਾਹੋਗੇ, ਇੱਥੇ ਗੁਰੂ ਘਰ ਮੁਰਾਦਾਂ?
ਹਾਂ, ਸਭ ਦੀਆਂ ਪੂਰੀਆਂ ਹੁੰਦੀਆਂ। ਅਸੀਂ ਹੱਥਾਂ ਤੇ ਸਰੋਂ ਜਮਾਈ ਆ। ਮੇਰੇ ਪਤੀ ਦੀ ਲੱਤ ਟੁੱਟੀ ਸੀ ਤੇ ਪਲੇਟਾਂ ਜਿਹੜੀਆਂ ਖਿੱਲਰ ਗਈਆਂ ਸੀ। ਆਪਾਂ ਗੁਰੂ ਘਰ ਦਾ ਜੋਤ ਦਾ ਘਿਓ ਲਾਉਂਦੇ ਹਾਂ। ਜੋਤ ਦਾ ਘਿਓ ਲਾ ਕੇ ਆਪਾਂ ਜਦੋਂ ਐਕਸਰਾ ਕਰਾਇਆ ਤੇ ਜਿਹੜੀਆਂ ਸੀ ਨਾ ਪੱਤਰੀਆਂ, ਉਹ ਫੇਰ ਆਪਣੀ ਜਗ੍ਹਾ ਤੇ ਆ ਗਈਆਂ। ਆਪਾਂ ਹੱਥਾਂ ਤੇ ਸਰੋਂ, ਸਤਿਗੁਰੂ ਨੇ ਸਾਡੀ ਮਿਹਰ ਕੀਤੀ, ਬਾਬਾ ਜੀ ਨੇ ਸਾਡੀ ਟੁੱਟੀ ਵੀ ਗੰਢੀ ਆ। ਸਭ ਦਾ ਭਲਾ ਕਰੂਗਾ ਸਤਿਗੁਰੂ, ਸਭ ਦਾ ਭਲਾ ਕਰੇ, ਚੜ੍ਹਦੀ ਕਲਾ ਬਖਸ਼ੇ ਮੈਨੂੰ ਮਹਾਰਾਜ।
ਸੋ ਇਹ ਸੀ ਸੰਗਤ ਜਿਨ੍ਹਾਂ ਦੀਆਂ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ ਨੇ। ਸੋ ਇਸੇ ਤਰ੍ਹਾਂ ਸੰਗਤ ਇੱਥੇ ਹਰ ਐਤਵਾਰ ਜਿਹੜਾ ਹੈ ਉਹ ਚੁਪਹਿਰਾ ਸਾਹਿਬ ਕੱਟਣ ਲਈ ਆਉਂਦੀਆਂ ਹਨ ਤੇ ਅਗਲੀ ਵਾਰ ਫੇਰ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ। ਤਦ ਤੱਕ ਲਈ ਦਿਓ ਇਜਾਜ਼ਤ। ਮੈਂ ਸੁਖਜੀਤ, ਕੈਮਰਾਮੈਨ ਅਰਸ਼ ਦੇ ਨਾਲ, Great Punjab TV, Amritsar.